ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਥੀਓ, ਅ, ਅੱਜ ਇੱਕ ਮੈਂ ਤਾਂ ਖੁਸ਼ਖਬਰੀ ਕਹੂੰਗਾ ਕਿ ਸਾਡੀ ਇੱਕ ਭੈਣ ਜਿਹਨੂੰ ਏਜੰਟਾਂ ਵੱਲੋਂ ਵਰਗਲਾ ਕੇ, ਗਲਤ ਸੁਪਨੇ ਦਿਖਾ ਕੇ ਮਲੇਸ਼ੀਆ ਭੇਜਿਆ ਗਿਆ ਸੀ ਔਰ ਉੱਥੇ ਕਈ ਮਹੀਨਿਆਂ ਤੋਂ ਉਹਦਾ ਆਪਦੇ ਪਰਿਵਾਰ ਨਾਲ ਕੋਈ ਕੰਟੈਕਟ ਨਹੀਂ ਕਰਾਇਆ ਉਹਨਾਂ ਨੇ, ਇੱਕ ਤਰ੍ਹਾਂ ਦਾ ਕੈਦ ਕਰਕੇ ਰੱਖਿਆ ਉੱਥੋਂ, ਮਤਲਬ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਉਹਨੂੰ ਔਰ ਬਹੁਤ ਬੁਰੇ ਪਰਿਵਾਰ ਦੇ ਪਿੱਛੇ ਬੁਰੇ। ਉਹਦੇ ਪਤੀ ਹੈ ਮੌੜ ਤੋਂ, ਇਹ ਉਹਦੇ ਬੀਬੀ ਦੇ ਪਿਤਾ ਜੀ ਆ। ਸੋ ਅੱਜ ਸਰਕਾਰ ਵੱਲੋਂ, ਜਿਹੜੀ ਸਰਕਾਰ ਦੀ ਡਿਊਟੀ ਹੈ, ਸਾਡੇ ਕੋਲੇ ਆਏ ਤੋ ਅਸੀਂ ਜੋ ਵੀ ਕਾਰਵਾਈ ਕਰਨੀ ਸੀ ਤੇ ਉਹ ਕੱਲ੍ਹ ਇੱਥੇ ਵਾਪਸ, ਪ- ਪਰਸੋਂ ਵਾਪਸ ਆ ਗਏ ਹੈ। ਇਹ ਖੁਸ਼ੀ ਦੀ ਗੱਲ ਹੈ। ਲੇਕਿਨ ਮੈਂ ਇੱਕ ਤੁਹਾਡੇ ਰਾਹੀਂ, ਇਹ ਸੋਸ਼ਲ ਮੀਡੀਆ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਹ ਜਿਹੜਾ ਮਲੇਸ਼ੀਆ ਹੋ ਗਿਆ ਜਾਂ ਦੁਬਈ ਖਾੜੀ ਦੇ ਦੇਸ਼ ਹੋ ਗਏ, ਜਿਹੜੇ ਇੱਧਰਲੇ ਦੇਸ਼ ਆ, ਇੱਥੇ ਏਜੰਟ ਕਈ ਰਿਕਰੂਟ ਕਰਨ ਦੇ ਨਾਂ ਤੇ ਤੁਹਾਨੂੰ ਵੱਡੀਆਂ ਵੱਡੀਆਂ ਜਿਹੜੀਆਂ ਉਹ ਲਾਲਚ ਦਿੰਦੇ ਆ ਵੀ ਇੰਨੀ ਕਮਾਈ ਹੋਊ, ਇੰਨੀ ਕਮਾਈ ਹੋਊ। ਉੱਥੋਂ ਦੇ ਕਾਨੂੰਨ ਬਹੁਤ ਖਰਾਬ ਨੇ। ਜਿਹੜਾ ਇੱਕ ਵਾਰੀ ਬੰਦਾ ਚਲਾ ਗਿਆ, ਜਿਹਦੇ ਕੋਲੇ ਗਿਆ, ਉਹਦੀ ਮਰਜ਼ੀ ਬਿਨਾਂ ਵਾਪਸ ਨਹੀਂ ਆਉਂਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਉਧਰ ਨਾ ਭੇਜੋ। ਕੰਮ ਦੀ ਇੱਥੇ ਕੋਈ ਕਮੀ ਨਹੀਂ, ਇੱਥੇ ਵੀ ਕੰਮ ਮਿਲ ਸਕਦੇ ਆ, ਇੱਥੇ ਕੰਮ ਮਿਲਦੇ ਵੀ ਆ, ਉਹਦੇ 'ਚ ਅਸੀਂ ਵੀ ਮਦਦ ਕਰਾਂਗੇ, ਸਾਰੇ ਮਦਦ ਕਰਨਗੇ। ਸੋ ਮੈਂ ਇਹ ਬੇਨਤੀ ਕਰਦਾ ਕਿ ਬਾਈ ਤੁਹਾਨੂੰ ਆਪਦੇ ਮੂੰਹੋਂ ਦੱਸਣ ਵੀ ਕੀ ਕੀ ਅਹ, ਮਤਲਬ ਯਾਤਰਾਵਾਂ ਸਹਿਣੀਆਂ ਪਈਆਂ।
ਜੀ ਉੱਥੇ ਜੀ ਬਹੁਤ ਮਾੜੇ ਹਾਲਾਤ ਜੀ। ਅਸੀਂ ਇੱਕ ਏਜੰਟ ਦੇ ਰਾਹੀਂ ਉੱਥੇ ਜੀ
ਇੱਕ ਮਿੰਟ।
ਸਾਨੂੰ ਇੱਕ ਏਜੰਟ ਨੇ ਜੀ ਧੋਖੇਬਾਜ਼ੀ ਦੇ ਵਿੱਚ ਲਿਆ ਕੇ ਸਾਡੀ ਫਾਈਲ ਝੂਠੀ ਲਵਾ ਦਿੱਤੀ, ਉੱਥੇ ਜਾ ਕੇ ਫਸਾ ਤੇ। ਉਸ ਤੋਂ ਬਾਅਦ ਅਸੀਂ ਵਾਪਸ ਮੰਗਾਈ ਸੀ। ਵਾਪਸ ਆਉਂਦੇ ਹੁੰਦੇ ਵੀ ਰਸਤੇ ਦੇ ਵਿੱਚ ਬੰਦੇ ਉਹ ਪਕੜੇ ਗਏ। ਉਸ ਤੋਂ ਬਾਅਦ ਸੱਤ ਮਹੀਨਿਆਂ ਦੀ ਉਹਨੂੰ ਸਜ਼ਾ ਹੋ ਗਈ ਤੇ ਹੁਣ ਧੰਨਵਾਦ ਬਾਈ ਜੀ ਦਾ, ਇਹਨੇ ਸਾਨੂੰ ਵਾਪਸ ਮੰਗਾਇਆ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।